ਇਹ ਕਮੈਂਟ ਫਿਰੋਜ਼ਪੁਰ ਦਾ ਸੀ, ਫਿਰੋਜ਼ਪੁਰ ਦੇ ਬਾਰੇ ਸੀ। ਉਹ ਗੱਲ ਆਪਾਂ ਪਹਿਲਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਫਿਰੋਜ਼ਪੁਰ ਦੇ ਵਿੱਚ ਇੱਕ ਬਹੁਤ ਮੰਦਭਾਗੀ ਘਟਨਾ ਘਟੀ। ਉੱਥੇ ਇੱਕ ਅਮਨਦੀਪ ਨਾਮ ਦਾ ਸ਼ਖਸ ਸੀ, ਫਾਈਨਾਂਸ ਵਗੈਰਾ ਦਾ ਕੰਮ ਕਰਦਾ ਸੀ, ਚੰਗਾ ਸੀ ਕਹਿੰਦੇ, ਕੰਮਕਾਰ ਚੰਗਾ ਸੀ। ਅਤੇ ਪਤਾ ਨਹੀਂ ਕੀ ਮਸਲਾ ਹੋਇਆ, ਕਹਿੰਦੇ ਜੀ ਉਹਨੇ ਪਹਿਲਾਂ ਆਪਦੀ ਪਤਨੀ ਨੂੰ, ਦੋ ਬੇਟੀਆਂ ਨੂੰ ਗੋਲੀ ਮਾਰੀ ਅਤੇ ਫਿਰ ਆਪ ਵੀ ਸੁਸਾਈਡ ਕਰ ਲਈ। ਬਹੁਤ ਮੰਦਭਾਗੀ ਇਹ ਘਟਨਾ ਅਤੇ ਕਾਰਨ ਅਜੇ ਤੱਕ ਬਹੁਤਾ ਕੋਈ ਸਪਸ਼ਟ ਹੋ ਨਹੀਂ ਸਕਿਆ।
ਮੈਂ 2 ਕੁ ਦਿਨ ਪਹਿਲਾਂ ਹੀ ਇੱਕ ਪੋਸਟ ਪਾਈ ਸੀਗੀ, ਜਦੋਂ ਕੋਈ ਚਾਹ ਚੂਰੀ
ਹਾਂਜੀ।
ਕੋਈ ਫਰੈਂਚਾਈਜ਼ ਹੈ ਤਾਂ ਉਹਦੇ ਮਾਲਕ ਨੇ ਗੋਲੀ ਮਾਰ ਲਈ ਸੀਗੀ।
ਹੂੰ।
ਸ਼ਾਇਦ ਤੁਸੀਂ ਗੱਲ ਵੀ ਕੀਤੀ ਹੈ ਜਾਂ ਨਹੀਂ ਕੀਤੀ, ਹਨਾ ਜੀ?
ਕੀਤੀ ਆਪਾਂ, ਕੀਤੀ ਹੈ ਜੀ ਗੱਲ ਇੱਥੇ। ਹਾਂਜੀ।
ਤਾਂ ਮੈਂ ਉਸ ਦਿਨ ਲਿਖਿਆ ਸੀਗਾ ਕਿ ਯਾਰ ਇਹ ਪੰਜਾਬ ਦਾ ਇੱਕ ਇਹੋ ਜਿਹਾ ਮੁੱਦਾ ਹੈ ਜਿਹਦੇ ਤੇ ਕੋਈ ਵੀ ਗੱਲਬਾਤ ਕਰਕੇ ਰਾਜ਼ੀ ਨਹੀਂ, ਨਾ ਤੇ ਮੀਡੀਆ ਕਰਦਾ, ਨਾ ਸਾਡੇ ਵਿਦਵਾਨ ਲੋਕ ਕਰਦੇ ਆ।
ਹੂੰ। ਜੀ।
ਤੇ ਮੈਂ 4 ਕੁ ਸਾਲ ਪਹਿਲਾਂ ਨਾ ਗਿਆ ਸੀਗਾ ਕਿਸੇ ਫਿਲਮ ਦੇ ਨਾ ਪ੍ਰਮੋਸ਼ਨ ਦਾ ਦੌਰ ਚੱਲ ਰਿਹਾ ਸੀਗਾ, ਤਾਂ ਮੈਂ ਵੀ ਜੁੜਿਆ ਹੋਇਆ ਸੀਗਾ ਨਾਲ, ਤੇ ਉਸ ਵੇਲੇ ਜਿੰਨੀਆਂ ਇੰਟਰਵਿਊਜ਼ ਹੋ ਰਹੀਆਂ ਸੀਗੀਆਂ ਨਾ, ਉਹ ਸਾਰੇ ਮਤਲਬ ਕਿ ਇੱਕੋ ਗੱਲ, ਨਸ਼ਾ ਨਸ਼ਾ।
ਹੂੰ।
ਮੈਂ ਕਿਹਾ ਯਾਰ ਮੈਨੂੰ ਕੋਈ ਹੋਰ ਗੱਲ ਵੀ ਪੁੱਛ ਲਓ। ਫਿਰ ਮੈਂ ਉੱਥੇ ਇਹ ਉਦਾਹਰਣ ਦਿੱਤੀ ਸੀ, ਮਿਸਾਲ ਦਿੱਤੀ ਸੀ ਕੁਝ ਕੇਸ ਚੁੱਕ ਕੇ ਪਿਕ ਕਰਕੇ ਨਾ, ਕਿ ਸਾਡੇ ਵਿਦਿਆਰਥੀ ਸੁਸਾਈਡ ਕਰ ਰਹੇ ਆ, ਵੀ ਜਿੱਦਾਂ ਕੋਈ ਉਦੋਂ ਆਈਲੈਟਸ ਚੋਂ ਫੇਲ ਹੋ ਗਿਆ, ਤਾਂ ਕੋਈ ਨੌਕਰੀ ਚੋਂ ਰਹਿ ਗਿਆ, ਤਾਂ ਕੋਈ ਉਦੋਂ ਇੱਕ ਭਰਤੀ 'ਚ ਰਹਿ ਗਿਆ ਸੀ ਮੁੰਡਾ, ਉਹਨੇ ਸੁਸਾਈਡ ਕਰ ਲਈ ਸੀ, ਆਰਮੀ ਦੀ ਸ਼ਾਇਦ ਭਰਤੀ ਸੀ।
ਸਹੀ ਗੱਲ। ਹੂੰ। ਹੂੰ। ਹੂੰ।
ਫਿਰ ਮੈਂ ਇੱਕ ਮਿਸਾਲ ਦਿੱਤੀ ਸੀ ਕਿ ਮੋਗੇ ਦੇ ਵਿੱਚ ਇੱਕ ਬੱਚੀ ਨੇ, ਸ਼ਾਇਦ ਮੋਗਾ ਸੀ ਜਾਂ ਕੋਈ ਆਸ-ਪਾਸ ਦਾ ਇਲਾਕਾ, ਕਿ ਉਹਦੇ ਨੰਬਰ 10ਵੀਂ ਕੇ 12ਵੀਂ ਚੋਂ ਜਿੰਨੀ ਉਹਨੂੰ ਉਮੀਦ ਸੀ ਨਹੀਂ ਆਏ, ਤਾਂ ਉਸਦੇ ਫਲਸਰੂਪ ਉਸਨੇ ਸੁਸਾਈਡ ਕਰ ਲਿਆ।
ਜੀ। ਹੂੰ।
ਮੈਂ ਕਿਹਾ ਯਾਰ ਇਹਨਾਂ ਮੁੱਦਿਆਂ ਨੂੰ ਵੀ ਤੁਸੀਂ ਨਾਲ ਉਭਾਰੋ।
ਜੀ।
ਡਰੱਗ ਦਾ ਮੁੱਦਾ ਮੁੱਦਾ ਹੈ, ਪਰ ਉਸ ਮੁੱਦੇ ਦੀ ਆੜ ਦੇ ਵਿੱਚ ਤੁਸੀਂ ਬਹੁਤ ਸਾਰੇ ਸਮਾਜਿਕ ਮੁੱਦੇ ਜਿਹੜੇ ਆ ਨਾ ਉਹ ਛੱਡ ਦਿੰਦੇ ਹੋ, ਕਿਉਂਕਿ ਮੌਤਾਂ ਤਾਂ ਉਹਦੇ ਨਾਲ ਵੀ ਹੋ ਰਹੀਆਂ ਨੇ ਨਾ, ਸਟ੍ਰੈਸ ਨਾਲ ਜਾਂ ਜਿਹੜੇ ਹੋਰ ਕਾਰਨ ਹੈ ਸਮਾਜਿਕ ਤੌਰ ਤੇ, ਚਾਹੇ ਉਹ ਆਰਥਿਕਤਾ ਨਾਲ ਜੁੜੇ ਨੇ, ਚਾਹੇ ਉਹ ਤਣਾਅ ਨਾਲ ਜੁੜੇ ਨੇ, ਚਾਹੇ ਰਿਸ਼ਤਿਆਂ ਦੇ ਵਿੱਚ ਆਈ ਗਿਰਾਵਟ ਜਾਂ ਨਿਘਾਰ ਦੇ ਨਾਲ ਜੁੜੇ ਨੇ, ਅਸੀਂ ਉਹਨਾਂ ਤੇ ਗੱਲ ਕਰਨੀ ਨਹੀਂ ਚਾਹੁੰਦੇ।
ਜੀ। ਹੂੰ ਹੂੰ, ਬਿਲਕੁਲ। ਹੂੰ। ਜੀ। ਹੂੰ ਜੀ।
ਫਿਰ ਕੁਝ ਮੈਂ ਮਿਸਾਲਾਂ ਦਿੰਦਾ ਹੁੰਦਾ ਕਿ ਫਰੀਦਕੋਟ ਦੇ ਵਿੱਚ ਸਮੂਹਿਕ ਖੁਦਕੁਸ਼ੀ ਕਾਂਡ ਵਾਪਰਿਆ।
ਹੂੰ।
ਫਿਰ ਜੇ ਤੁਸੀਂ ਵੇਖੋਗੇ ਬਠਿੰਡੇ 'ਚ ਵਾਪਰਿਆ ਇੱਕ ਕਾਰੋਬਾਰੀ ਦਾ, ਇੱਕ ਮੋਗੇ 'ਚ ਮੁੰਡੇ ਨੇ ਆਪਣਾ ਪਰਿਵਾਰ ਖਤਮ ਕਰ ਲਿਆ ਸੀਗਾ ਔਰ ਸ਼ਾਇਦ ਕਈ ਜੀ ਮਾਰੇ ਸਨ, ਉਹਦੀ ਸ਼ਾਦੀ ਸੀ ਕੁਝ ਦਿਨਾਂ ਬਾਅਦ।
ਜੀ।
ਹੁਣ ਮੈਨੂੰ ਪਿੰਡ ਵਗੈਰਾ ਯਾਦ ਨਹੀਂ ਰਹਿੰਦੇ, ਪਰ ਮੋਟੇ ਤੌਰ ਤੇ ਤਾਂ ਮੈਂ ਇਹਨਾਂ ਚੀਜ਼ਾਂ ਦੇ ਆਧਾਰ ਤੇ ਹੀ ਉਦਣ ਮੇਰੇ ਮਨ 'ਚ ਪਤਾ ਨਹੀਂ ਕੀ ਔੜੀ ਉਸ ਖਬਰ ਨੂੰ ਦੇਖ ਕੇ, ਤਾਂ ਮੈਂ ਕਿਹਾ ਯਾਰ ਇਹ ਗੱਲ ਜ਼ਰੂਰ ਹੋਣੀ ਚਾਹੀਦੀ ਆ ਕਿ ਕੀ ਕਾਰਨ ਆ।
ਜੀ। ਹੂੰ। ਹੂੰ। ਹੂੰ।
ਕਾਰਨ ਸਿਆਣੇ ਲੋਕ ਲੱਭਣ, ਸਾਡੇ ਜਿਹੜੇ ਦਾਨਿਸ਼ਮੰਦ ਲੋਕ ਆ, ਕੀ ਕਾਰਨ ਹੈ ਕਿ ਚੜ੍ਹਦੀ ਕਲਾ ਦਾ ਜਿੱਥੇ ਸੰਕਲਪ ਸੀ, ਜਿੱਥੇ ਪਰਿਵਾਰ ਸਾਂਝੇ, ਦੁੱਖ ਸੁੱਖ ਸਾਂਝੇ ਸੀ, ਉੱਥੇ ਅੱਜ ਕੀ ਐਸਾ ਹੋ ਗਿਆ ਕਿ ਕਾਰੋਬਾਰੀ ਤੋਂ ਲੈ ਕੇ ਕਿਸਾਨ ਤੇ ਮਜ਼ਦੂਰ ਤੋਂ ਲੈ ਕੇ ਨੌਜਵਾਨ ਖੁਦਕੁਸ਼ੀ ਕਰ ਰਿਹਾ ਸਾਡਾ।
ਜੀ ਜੀ। ਹੂੰ। ਜੀ। ਹੂੰ। ਹਰ ਇੱਕ ਬੰਦਾ, ਬਿਲਕੁਲ।
ਖੁਦਕੁਸ਼ੀਆਂ ਹੁਣ ਸਮੂਹਿਕ ਤੌਰ ਤੇ ਆ। ਤੁਸੀਂ ਦੇਖੋ ਕਿ 2 ਦਿਨ ਪਹਿਲਾਂ ਮੈਂ ਲਿਖਿਆ ਸੀ, ਆ ਤੀਜਾ ਦਿਨ ਨਹੀਂ ਪਿਆ।
ਹੂੰ।
ਇਹ ਪਿੰਡ ਜਿਹੜਾ ਨੌਜਵਾਨ ਦਾ ਹੈ, ਇਹ ਰੱਤਾ ਖੇੜਾ ਗੁਲਾਬ ਸਿੰਘ ਆ।
ਜੀ।
ਇਤਫਾਕਨ ਉੱਥੇ ਦੇ ਜਾਣੂ ਨੇ ਸਾਡੇ ਬੰਦੇ, ਤੇ ਇਹ ਮਤਲਬ ਕਿ ਕਾਰੋਬਾਰੀ ਸੀ, ਇੱਥੋਂ ਕਾਫੀ ਦੇਰ ਪਹਿਲਾਂ ਚਲੋ ਮੂਵ ਹੋ ਗਿਆ।
ਹੂੰ।
ਹੁਣ ਕੋਈ ਸੁਸਾਈਡ ਨੋਟ ਮਿਲੇ ਤੇ ਸਥਿਤੀ ਸਪਸ਼ਟ ਹੋਵੇ ਕਿ ਅਜਿਹਾ ਬੰਦਾ ਕਿਉਂ ਕਰ ਰਿਹਾ।
ਜੀ। ਬਿਲਕੁਲ, ਇੰਨਾ ਸੋਹਣਾ ਪਰਿਵਾਰ ਸੀ।
ਬੱਚੀਆਂ ਦੇਖੋ, ਫੁੱਲ ਭਰ ਬੱਚੀਆਂ ਨੇ, ਪਹਿਲਾਂ ਉਹਨਾਂ ਨੂੰ ਮਾਰਿਆ ਹੋਊਗਾ, ਪਤਨੀ ਨੂੰ, ਫਿਰ ਖੁਦ ਨੂੰ।
ਹੂੰ। ਜੀ। ਹੂੰ।
ਇਹ ਕੀ ਕਾਰਨ ਰਹੇ ਨੇ ਸਾਹਿਬ?
ਜੀ।
ਬੱਚੀਆਂ ਦਾ ਕੀ ਕਸੂਰ ਆ? ਤਾਂ ਮਤਲਬ ਕਿ ਇਹ ਸਾਨੂੰ ਵੇਖਣਾ ਪਵੇਗਾ। ਤੁਸੀਂ ਦੇਖਿਆ ਹੋਣਾ ਇੱਕ ਪਿੱਛੇ ਜੇ ਪੁਲਿਸ ਅਫਸਰ ਦਾ ਪਾਰਟਨਰ ਸੀਗਾ, ਉਸਨੇ ਖੁਦਕੁਸ਼ੀ ਕੀਤੀ ਸੀ, ਆਪਾਂ ਖਬਰ ਵੀ ਕੀਤੀ ਸੀਗੀ, ਮੁੜ ਕੇ ਪਰਚਾ ਹੋ ਗਿਆ ਸੀ ਪੁਲਿਸ ਅਫਸਰ ਤੇ, ਕਿ ਉਹ ਵੀ ਇੱਕ ਕਾਰੋਬਾਰੀ ਤਣਾਅ ਸੀਗਾ ਤੇ ਜਾ ਕੇ ਉਹਨੇ ਇੱਕ ਬੈਂਕ ਦੀ ਬ੍ਰਾਂਚ ਦੇ ਬਾਥਰੂਮ 'ਚ ਖੁਦ ਨੂੰ ਗੋਲੀ ਮਾਰ ਲਈ ਸੀ।
ਹੂੰ। ਜੀ ਜੀ। ਬਿਲਕੁਲ। ਹੂੰ ਹੂੰ। ਜੀ ਜੀ।
ਸਰ, ਇੰਨੀਆਂ ਘਟਨਾਵਾਂ ਮੈਂ ਦੇਖਦਾ ਤਾਂ ਮਹਿਸੂਸ ਹੁੰਦਾ ਹੈ ਕਿ ਅਸੀਂ ਜਿਹੜੇ ਮਨੁੱਖਾਂ ਦੀ ਧਰਤੀ ਤੇ ਰਹਿ ਰਹੇ ਹਾਂ, ਪਤਾ ਨਹੀਂ ਕਿਸ ਮਨੁੱਖ ਦੇ ਅੰਦਰ ਬਈ ਅੱਗ ਚੱਲ ਰਹੀ ਹੈ, ਜ਼ਲਜ਼ਲਾ ਚੱਲ ਰਿਹਾ ਹੈ, ਬਰੂਦ ਉਹਦੇ ਬਣ ਰਿਹਾ ਹੈ, ਪਤਾ ਨਹੀਂ।
ਹੂੰ। ਜੀ ਜੀ। ਹੂੰ।
ਤੋ ਇਹ ਇੱਕ ਬੜੀ ਬੁਨਿਆਦੀ ਸਮੱਸਿਆ ਹੈ ਸੁਖਮ ਸਾਹਿਬ ਇਸ ਵੇਲੇ ਦੀ।
ਹੂੰ।
ਸਾਨੂੰ ਇਹਦੇ ਤੇ ਵਿਚਾਰ ਕਰਨੇ ਚਾਹੀਦੇ ਆ, ਇਹਦੇ ਤੇ ਸਾਨੂੰ ਚਰਚਾਵਾਂ ਕਰਨੀਆਂ ਚਾਹੀਦੀਆਂ।
ਬਿਲਕੁਲ।
ਠੀਕ ਆ, ਨਸ਼ੇ ਨਾਲ ਡੇਲੀ 2-3 ਮਰਦੇ ਹੋਣਗੇ, ਐਕਸੀਡੈਂਟ ਨਾਲ ਇੱਥੇ 15-20 ਮਰਦੇ ਐਵਰੇਜ।
ਜੀ।
ਫਿਰ ਮੈਂ ਨਹੀਂ ਕਹਿੰਦਾ ਕੋਈ ਮੁੱਦਾ ਛੱਡ ਦਿਓ, ਪਰ ਇਹਨਾਂ ਮੁੱਦਿਆਂ ਨੂੰ ਸ਼ਾਮਲ ਕਰੋ ਪੋਲੀਟੀਕਲ ਡਿਬੇਟ ਦੇ ਵਿੱਚ, ਠੀਕ ਹੈ ਜੀ, ਸਮਾਜਿਕ ਡਿਬੇਟ ਦੇ ਵਿੱਚ ਤੇ ਮੀਡੀਆ ਦੇ ਸੰਵਾਦ ਦੇ ਵਿੱਚ ਇਹ ਮੁੱਦੇ ਵੀ ਰੱਖੋ ਯਾਰ ਕਿ ਖੁਦਕੁਸ਼ੀਆਂ ਕਿਉਂ ਹੋ ਰਹੀਆਂ ਨੇ।
ਹੂੰ। ਹੂੰ। ਬਿਲਕੁਲ। ਜੀ। ਬਿਲਕੁਲ। ਹੂੰ।
ਇਹ ਤੇ ਉਹ ਲੋਕ ਸੀਗੇ ਕਿ ਜਿਹੜੇ ਬਈ ਯਾਰ ਮਤਲਬ ਕਿ ਸਾਰਾ ਕੁਝ ਲੁਟਾ ਕੇ ਇਹਨਾਂ ਦੇ ਵਾਰਸ ਵੱਡੇ ਵਡੇਰੇ ਤੇ ਕਹਿ ਦਿੰਦੇ ਸਨ ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹ ਦਾ, ਵੀ ਜੋ ਘੜੀ ਲੰਘੀ ਠੀਕ ਆ।
ਜੀ। ਚੜ੍ਹਦੀ ਕਲਾ 'ਚ ਰਹਿੰਦੇ ਸੀ। ਹੂੰ। ਬਿਲਕੁਲ। ਹੂੰ।
ਇਹ ਤੇ ਬਚੇ ਖੁਚੇ ਮੁੱਠੀ ਭਰ ਲੋਕ ਜਿਹੜੀਆਂ ਛੰਭ ਹੁੰਦੀਆਂ ਨੇ, ਛੰਭਾਂ ਦੇ ਵਿੱਚ ਰਹੇ ਨੇ।
ਜੀ ਜੀ।
ਠੀਕ ਹੈ ਨਾ ਜੀ? ਇਹ ਤੇ ਘੋੜਿਆਂ ਦੀਆਂ ਕਾਠੀਆਂ ਤੇ ਲੰਮਾ ਅਰਸਾ ਜ਼ਿੰਦਗੀ ਕੱਟ ਗਏ ਨੇ।
ਹੂੰ।
ਅੱਜ ਇਹਨਾਂ ਦੀਆਂ ਜਿਹੜੀਆਂ ਪੀੜ੍ਹੀਆਂ ਨੇ ਕਿਉਂ ਇਦਾਂ ਕਰ ਰਹੀਆਂ ਨੇ? ਇਹ ਬੜੇ ਬੁਨਿਆਦੀ ਸਵਾਲ ਨੇ, ਮੇਰੇ ਵੱਸੋਂ ਬਾਹਰ ਹੈ ਕਿ ਮੈਂ ਕੁਝ ਕਾਰਨ ਗਿਣਾ ਸਕਦਾ, ਮੇਰੇ ਕੋਲ ਹੋ ਸਕਦਾ ਮੇਰੀ ਸਮਝ ਦੇ ਮੁਤਾਬਕ ਕਿ ਆਰਥਿਕ ਕਾਰਨ ਹੈ ਜਾਂ ਸਾਡੀ ਆਪਣੀ ਹਰੇਕ ਬੰਦੇ ਦੀ ਲਾਈਫ ਹੀ ਅੱਡ ਹੋ ਗਈ, ਸਾਂਝੇ ਪਰਿਵਾਰ ਤੋਂ ਇਕਾਕੀ ਪਰਿਵਾਰ ਹੋ ਗਏ ਆਪਾਂ, ਠੀਕ ਹੈ ਜੀ, ਰਿਸ਼ਤਿਆਂ ਦੇ ਵਿੱਚ ਕੋਈ ਇੰਨਾ ਵਜ਼ਨ ਨਹੀਂ ਰਿਹਾ, ਇਹ ਵੀ ਹੋ ਸਕਦਾ ਹੈ।
ਬਹੁਤ ਵੱਡੇ ਸਵਾਲ, ਬਹੁਤ ਵੱਡੇ ਸਵਾਲ ਨੇ। ਹੂੰ। ਜੀ ਜੀ।
ਮਤਲਬ ਕਿ ਇੱਕ ਮੈਂਟਲੀ ਸਟ੍ਰੈਸ ਹੈ ਇਹਨਾਂ ਚੀਜ਼ਾਂ ਦੀ, ਐਵੇਂ ਬੇਲੋੜੀ ਹੈ, ਕੰਪੈਰੀਜ਼ਨ ਫਲਾਂ ਢਮਕਾਂ, ਬਹੁਤ ਸਾਰੀਆਂ ਅਸੀਂ ਸਟ੍ਰੈਸ ਬੇਲੋੜੀਆਂ ਲਈ ਫਿਰਦੇ ਹਾਂ।
ਹੂੰ।
ਇਹ ਕੁਝ ਕਾਰਨ ਮੇਰੇ ਮੁਤਾਬਕ ਹੋ ਸਕਦੇ ਆ, ਪਰ ਜਿਹੜੇ ਮਾਹਰ ਨੇ, ਬੁੱਧੀਜੀਵੀ ਨੇ, ਚਿੰਤਕ ਨੇ, ਉਹਨਾਂ ਨੂੰ ਇਸ ਗੰਭੀਰ ਵਿਸ਼ੇ ਤੇ ਬਹੁਤ ਡੂੰਘਾਈ ਦੇ ਨਾਲ ਕੰਮ ਕਰਨ ਦੀ ਜ਼ਰੂਰਤ ਹੈ ਸਾਹਿਬ।
ਜੀ। ਹੂੰ। ਬਿਲਕੁਲ ਮਿੰਟੂ ਜੀ, ਬਿਲਕੁਲ ਜੀ। ਇੱਕ ਥਾਂ ਤੇ ਪੜ੍ਹਿਆ ਸੀ, ਕਹਿੰਦਾ ਚਮਕ ਦਮਕ ਨਾ ਦੇਖ ਸੋਹਣਿਆ, ਦੇਖ ਨਾ ਸੋਹਣੇ ਮੁਖੜੇ, ਹਰ ਸੀਨੇ ਦੇ ਅੰਦਰ ਦਿਲ ਹੈ, ਹਰ ਦਿਲ ਅੰਦਰ ਦੁੱਖੜੇ। ਪਤਾ ਨਹੀਂ ਲੱਗਦਾ ਵੀ ਕਿਸੇ ਦੇ ਦਿਲ 'ਚ ਕੀ ਹੈ, ਕੀ ਮਹਿਸੂਸ ਕਰ।
ਇਹ ਦੁੱਖੜਾ ਵਿਯੋਗ, ਇਹ ਤੇ ਪਾਠ ਹੈ ਨਾ, ਤੇ ਗੁਰਬਾਣੀ 'ਚ ਵੀ ਸ਼ਬਦ ਆਉਂਦੇ ਆ, ਠੀਕ ਹੈ ਨਾ ਜੀ, ਇਹ ਸਭ ਹੈ, ਪਰ ਦੁੱਖ ਬੰਬ ਬਣ ਜਾਵੇ, ਆਪਣੇ ਨਾਲ ਦੂਜੀਆਂ ਜ਼ਿੰਦਗੀਆਂ ਲੀਲ ਜਾਵੇ, ਇਹ ਬੜਾ ਖਤਰਨਾਕ ਦੌਰ ਹੈ ਸਾਹਿਬ, ਠੀਕ ਹੈ ਨਾ।
ਜੀ। ਹੂੰ। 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 ਆਹ ਇੰਨਾ ਆਤਮਘਾਤੀ ਵੀ ਨਹੀਂ ਹੋਣਾ ਚਾਹੀਦਾ ਦੁੱਖ ਨਾ।
ਦੁੱਖ ਤੇ ਹੁਣ ਤੁਹਾਨੂੰ ਕੀ ਪਤਾ ਕਿ ਮੈਂ ਆਪਣੇ ਅੰਦਰ ਕੀ ਕੁਝ ਲੁਕਾਈ ਫਿਰਦਾ, ਕਿ ਕਿੰਨੀਆਂ ਮੈਂ ਚਿੰਤਾਵਾਂ ਲੈ ਕੇ ਘਰੇ ਵੜਦਾ ਹੋਵਾਂਗਾ, ਪਰ ਮੈਂ ਆਪਣੇ ਘਰੇ ਉਹ ਚਿੰਤਾਵਾਂ ਸ਼ਾਇਦ ਨਸ਼ਰ ਵੀ ਨਾ ਕਰਦਾ ਹੋਵਾਂ।
ਜੀ। ਹੂੰ। ਬਿਲਕੁਲ।
ਮੈਂ ਆਪਣੇ ਬੇਟੇ ਨੂੰ ਥੋੜੀ ਚਿੰਤਾਵਾਂ ਦੇਵਾਂਗਾ।
ਹੂੰ।
ਪਤਾ ਨਹੀਂ ਕੀ ਕੁਝ ਚੱਲਦਾ ਇੱਕ ਇਨਸਾਨ ਦੇ ਨਾਲ। ਮਰਦ ਦੀ ਜ਼ਿੰਦਗੀ ਸਰ ਇਦਾਂ ਦੀ ਹੁੰਦੀ ਆ, ਤਾਂ ਹੀ ਤਾਂ ਕਹਿੰਦੇ ਆ ਨਾ ਕਿ ਬਈ ਮਰਦ ਕੋ ਦਰਦ ਨਹੀਂ ਹੋਤਾ।
ਬਿਲਕੁਲ।
ਕਿਉਂ ਬਈ, ਮਰਦ ਨੂੰ ਬਹੁਤ ਦਰਦ ਹੁੰਦੇ ਆ।
ਜੀ, ਬਹੁਤ ਦਰਦ ਹੁੰਦੇ ਨੇ ਵਾਕਈ।
ਇਹ ਹੁੰਦਾ ਕਿ ਦਰਦ ਤੇ ਕਾਬੂ ਪਾ ਕੇ ਹੀ ਮਰਦ ਦਾ ਜਿਉਣਾ ਹੈ, ਕਿਉਂਕਿ ਉਸਨੇ ਪਰਿਵਾਰ ਦਾ ਪਾਲਣ ਪੋਸ਼ਣ ਵੀ ਕਰਨਾ ਹੈ ਤੇ ਉਸਨੂੰ ਪ੍ਰੋਟੈਕਟ ਵੀ ਕਰਨਾ ਹੈ।
ਹੂੰ।
ਬੜੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ ਸਾਹਿਬ।
ਬਿਲਕੁਲ। ਇਹ ਕਮੈਂਟ ਫਿਰੋਜ਼ਪੁਰ ਦਾ ਸੀ, ਫਿਰੋਜ਼ਪੁਰ ਦੇ ਬਾਰੇ ਸੀ। ਉਹ ਗੱਲ ਆਪਾਂ ਪਹਿਲਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਫਿਰੋਜ਼ਪੁਰ ਦੇ ਵਿੱਚ ਇੱਕ ਬਹੁਤ ਮੰਦਭਾਗੀ ਘਟਨਾ ਘਟੀ। ਉੱਥੇ ਇੱਕ ਅਮਨਦੀਪ ਨਾਮ ਦਾ ਸ਼ਖਸ ਸੀ, ਫਾਈਨਾਂਸ ਵਗੈਰਾ ਦਾ ਕੰਮ ਕਰਦਾ ਸੀ, ਚੰਗਾ ਸੀ ਕਹਿੰਦੇ, ਕੰਮ ਕਾਰ ਚੰਗਾ ਸੀ। ਤੇ ਪਤਾ ਨਹੀਂ ਕੀ ਮਸਲਾ ਹੋਇਆ, ਕਹਿੰਦੇ ਜੀ ਉਹਨੇ ਪਹਿਲਾਂ ਆਪਦੀ ਪਤਨੀ ਨੂੰ, ਦੋ ਬੇਟੀਆਂ ਨੂੰ ਗੋਲੀ ਮਾਰੀ ਤੇ ਫਿਰ ਆਪ ਵੀ ਸੁਸਾਈਡ ਕਰ ਲਈ। ਬਹੁਤ ਮੰਦਭਾਗੀ ਇਹ ਘਟਨਾ ਤੇ ਕਾਰਨ ਅਜੇ ਤੱਕ ਬਹੁਤਾ ਕੋਈ ਸਪਸ਼ਟ ਹੋ ਨਹੀਂ ਸਕਿਆ।